ਪ੍ਰੈਸ ਦੇ ਮੇਰੇ ਭਰਾ ਜਿਹੜੇ ਨੇ, ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਗੁਰੂਆਂ, ਪੀਰਾਂ, ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ ਤੇ ਜੋ ਇਹ ਧੱਕਾ ਐਤਕੀਂ ਵੇਖਿਆ, ਅੱਗੇ ਵੀ ਹੁੰਦਾ ਰਿਹਾ, ਮੈਂ ਨਹੀਂ ਕਹਿੰਦਾ ਕਿ ਨਹੀਂ ਹੁੰਦਾ ਰਿਹਾ, ਬਟ ਉੱਨੀ ਇੱਕੀ ਹੁੰਦਾ ਹੈ, ਇੱਕ ਇੱਕੀ ਹੁੰਦਾ, ਅੱਜ ਪਹਿਲੀ ਵਾਰ ਵੇਖਿਆ। ਸਪੈਸ਼ਲੀ ਉਸ ਪਾਰਟੀ ਵੱਲੋਂ, ਇੱਕ ਮਿੰਟ ਛੋਟੇ ਵੀ, ਸਪੈਸ਼ਲੀ ਉਸ ਜਮਾਤ ਵੱਲੋਂ ਜਿਹਨੇ ਬਦਲਾਵ ਦੀ ਗੱਲ ਕੀਤੀ, ਸਾਫ ਸੁਥਰੀ ਰਾਜਨੀਤੀ ਲਿਆਉਣ ਦੀ ਗੱਲ ਕੀਤੀ ਸੀ, ਅਸੂਲ ਦੀ ਗੱਲ ਕੀਤੀ। ਜਿੰਨਾ ਬੇਅਸੂਲੀ ਇਹ ਕੇਜਰੀਵਾਲ ਤੇ ਭਗਵੰਤ ਮਾਨ ਪਾਇਆ ਗਿਆ, ਮੇਰਾ ਖਿਆਲ ਸਾਰੇ ਹਿੰਦੁਸਤਾਨ 'ਚ, ਮੈਂ ਦਿੱਲੀ 'ਚ ਵੀ ਇਹ ਗੱਲ ਕਹੀ ਸੀ, ਮੈਂ ਫੇਰ ਰਿਪੀਟ ਕਰਨਾ, ਕੇਜਰੀਵਾਲ ਕੋਲ ਡਬਲ ਪੀਐਚਡੀ ਹੈ ਝੂਠ ਤੇ ਭਗਵੰਤ ਕੋਲ ਸਿੰਗਲ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਰੀਆਂ ਮੇਅਰਸ਼ਿਪਸ ਪੰਜਾਬ ਦੀਆਂ ਨਿਲਾਮ ਹੋਈਆਂ, ਜਿਸ ਤਰ੍ਹਾਂ ਮੰਡੀਆਂ ਵਿੱਚ ਬੱਕਰੇ ਨਿਲਾਮ ਹੁੰਦੇ, ਇਸ ਤਰ੍ਹਾਂ ਨਿਲਾਮ ਹੋਈਆਂ। ਅੰਮ੍ਰਿਤਸਰ ਵੀ ਨਿਲਾਮ ਹੋਈ, ਜਲੰਧਰ ਵੀ ਹੋਈ, ਲੁਧਿਆਣੇ ਤੋਂ ਸਾਰੇ ਲੈ ਗਏ। ਇਹ ਵੀ ਨਿਲਾਮ ਜ਼ਰੂਰ ਹੋਈ ਹੋਏਗੀ, ਕਿਉਂਕਿ ਜਿੰਨਾ ਤਰਲੋ ਮੱਛੀ ਇਸ ਟਾਈਮ ਆਪ ਹੋ ਰਹੀ ਹੈ, ਕਿਉਂਕਿ ਜਦੋਂ ਪੈਸੇ ਚੁੱਕੇ ਹੋਣ ਤੁਹਾਨੂੰ ਪਤਾ ਕਿੰਨਾ ਕੁ ਤਰਲੋ ਮੱਛੀ ਹੋਣਾ। ਤੋ ਇਹ ਸਾਰਾ ਪੈਸਾ ਸਿੱਧੇ ਤੌਰ ਜਿਹੜਾ ਭਗਵੰਤ ਦੇ ਰੈਸਟ ਹਾਊਸ ਦੇ ਵਿੱਚ, ਜਿਹੜਾ ਕਪੂਰਥਲਾ ਹਾਊਸ ਹੈ, ਉਹ ਇਹਦਾ ਸੀਐਮ ਦਾ ਹਾਊਸ ਨਹੀਂ ਹੈ, ਉਹ ਗੈਸਟ ਹਾਊਸ ਹੈ ਪੰਜਾਬ ਗਵਰਨਮੈਂਟ ਦਾ, ਜਿੱਥੇ ਆਨਰੇਬਲ ਗਵਰਨਰ ਵੀ ਰਹਿੰਦਾ ਤੇ ਚੀਫ ਮਿਨਿਸਟਰ ਜੋ ਦਿੱਲੀ 'ਚ ਹੁੰਦਾ ਰਹਿੰਦਾ। ਇਹਨਾਂ ਦਰਵਾਜ਼ੇ ਬੰਦ ਕਰੀ ਰੱਖੇ ਨੇ, ਬਟ ਇਹਦੇ ਵਿੱਚ ਭਾਜਪਾ ਨੇ ਡਿਸਓਨੈਸਟੀ ਤੇ ਕਮਜ਼ੋਰੀ ਵਿਖਾਈ। ਦਰਵਾਜ਼ੇ ਖੋਲ੍ਹਣੇ ਚਾਹੀਦੇ ਤੇ ਸਾਨੂੰ ਪਤਾ ਕਰੋੜਾਂ ਰੁਪਈਏ, ਤਕਰੀਬਨ ਸੱਠ ਐਮਐਲਏ ਜੋ ਸਾਡੀ ਇਨਫੋਰਮੇਸ਼ਨ ਹੈ ਪੰਜਾਬ ਤੋਂ ਆਪ ਦੇ ਗਏ ਨੇ, ਪੈਸੇ ਵੀ ਲੈ ਕੇ ਗਏ ਨੇ ਤੇ ਦਾਰੂ ਵੀ ਲੈ ਕੇ ਗਏ ਤੇ ਦਾਰੂ ਵੀ ਫੜੀ ਤੇ ਪੰਜਾਬ ਦੀਆਂ ਬੋਤਲਾਂ ਜਿੱਥੇ ਲਿਖਿਆ ਹੁੰਦਾ "Only for sale in Punjab", ਉਹ ਦਿੱਲੀ 'ਚ ਪੰਜਾਬ ਭਵਨ ਦੇ ਬਾਹਰੋਂ ਫੜੇ। ਪੈਸਾ ਵੀ ਗਿਆ, ਦਾਰੂ ਵੀ ਗਿਆ, ਟੋਟਲੀ ਬੇਅਸੂਲੇ ਲੋਕ ਨੇ। ਅੱਜ ਪੰਜਾਬ ਦਾ ਜੋ ਹਾਲ ਹੈ, ਕਿਸੇ ਦੀ ਜ਼ਿੰਦਗੀ, ਕਿਸੇ ਦਾ ਕਾਰੋਬਾਰ ਮਹਿਫੂਜ਼। ਇੱਥੇ ਭਗਵੰਤ ਥੋੜਾ ਚਲਾ ਰਹੇ, ਇੱਥੇ ਤੇ ਗੈਂਗਸਟਰ ਚਲਾ ਰਹੇ। ਜਿੱਥੇ ਤੁਸੀਂ ਵੇਖਦੇ ਹੋ ਪੁਲਿਸ ਸਟੇਸ਼ਨ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਕਰ ਪਾਉਂਦੇ, ਆਮ ਪੰਜਾਬੀ ਨੂੰ ਕੀ ਸੁਰੱਖਿਅਤ ਕਰਨਗੇ? ਜਿਹੜਾ ਨੰਗਾ ਨਾਚ ਇਹ ਫਗਵਾੜੇ 'ਚ ਵੀ ਹੋਇਆ, ਦੇਖੋ, ਬਹੁਤ ਅਨਫੋਰਚੂਨੇਟ ਹੈ। ਅਸੀਂ ਬਹੁਤ ਮਸ਼ਕੂਰ ਹਾਂ Honourable Punjab and Haryana High Court ਦੇ, ਉਹਨਾਂ ਨੇ ਇੱਕ ਰਿਟਾਇਰਡ ਜੱਜ ਅਲਟੀਮੇਟਲੀ ਲਾਇਆ। ਅਜੇ ਤੱਕ ਕਦੀ ਨਹੀਂ ਹੋਇਆ ਕਾਰਪੋਰੇਸ਼ਨ ਦੀ ਇਲੈਕਸ਼ਨ ਦੇ ਵਿੱਚ ਇੰਟਰ ਆਨਰੇਬਲ ਕੋਰਟ ਨੂੰ ਇੰਟਰਵੀਨ ਕਰਨਾ ਪਏ, ਇੱਕ ਰਿਟਾਇਰਡ ਜੱਜ ਲਾਣਾ ਪਏ। ਜੇ ਪਿਛਲੀ ਵਾਰ ਇਹ ਮੀਟਿੰਗ ਕਰਕੇ ਨਾ ਨਸ਼ਰ ਨਾ ਕਰਦੇ ਤੇ ਸਾਡੇ ਇੱਕ ਦੋ ਸਾਥੀ ਜਿਹੜੇ ਭੱਜੇ, ਉਹ ਵੀ ਨਹੀਂ ਸੀ ਭੱਜੇ।
ਅੱਛਾ, ਉਸ ਦੇ ਬਾਵਜੂਦ ਫਿਰ ਇੱਥੋਂ ਦਾ ਜਿਹੜਾ ਐਸਐਸਪੀ ਹੈ ਤੇ ਇੱਥੋਂ ਦਾ ਇੱਕ ਡੀਐਸਪੀ ਹੈ, ਉਹ ਕੀ ਨਾਂ ਹੈ ਉਹਦਾ, ਭਾਰਤ ਭੂਸ਼ਣ, ਇਹਨਾਂ ਨੇ ਬਹੁਤ ਭਾਰੀ ਗੁੰਡਾਗਰਦੀ ਕੀਤੀ। ਸਾਡੀਆਂ ਪੰਜ ਛੇ ਆਨਰੇਬਲ ਕੁਲੀਗ ਜਿਹੜੀਆਂ ਮਿਊਨਿਸਪਲ ਕਾਉਂਸਲਰਸ ਨੇ, ਉਹਨਾਂ ਦੇ ਘਰਦਿਆਂ ਦੇ ਖਿਲਾਫ ਉਹ ਝੂਠੇ ਪਰਚੇ ਦਰਜ ਕੀਤੇ ਗਏ, ਲਗਾਤਾਰ ਛਾਪੇ ਵੱਜੇ। ਅੱਜ ਵੀ ਬਲੈਂਕਟ ਬੇਲ ਲਿਆਣਾ ਲੈਣੀ ਪਈ ਹੈ ਇੱਥੇ ਲਿਆਉਣ ਵਾਸਤੇ। ਅੱਜ ਪ੍ਰਧਾਨ ਜੀ ਨੂੰ ਤੇ ਲੀਡਰ ਆਫ the opposition ਨੂੰ ਆਪਣੇ ਸਾਥੀਆਂ ਸਮੇਤ ਖੁਦ ਗੇਟ ਤੱਕ ਆਉਣਾ ਪਿਆ। ਇਸ ਤੋਂ ਵੱਡੀ ਬਦਕਿਸਮਤੀ ਕੀ ਹੋ ਸਕਦੀ? ਤੇ ਨਾਂ ਲੈਂਦੇ ਨੇ ਡਾਕਟਰ ਅੰਬੇਦਕਰ ਸਾਹਿਬ ਦਾ, ਤੇ ਨਾਂ ਲੈਂਦੇ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ। ਨਾ ਇਹਨਾਂ ਦੀ ਸੋਚ ਅੰਬੇਦਕਰ ਸਾਹਿਬ ਨਾਲ ਮਿਲਦੀ। ਤੁਸੀਂ ਅੱਗੇ ਵੇਖਿਆ ਅੰਮ੍ਰਿਤਸਰ 'ਚ ਕੀ ਹੋਇਆ ਜੀ, ਛੱਬੀ ਜਨਵਰੀ ਵਾਲੇ ਦਿਨ ਜਦੋਂ ਸਾਰਾ ਸ਼ਹਿਰ ਮੋਸਟ ਪ੍ਰੋਟੈਕਟਡ ਹੁੰਦਾ ਹੈ, ਹੈਰੀਟੇਜ ਸਟਰੀਟ ਜਿਹੜੀ ਇੱਕ ਹਜ਼ਾਰ ਮੀਟਰ ਤੇ ਹੈ ਦਰਬਾਰ ਸਾਹਿਬ ਤੋਂ, ਤੋਂ ਪੰਜ ਸੌ ਗਜ਼ ਤੇ ਜਲਿਆਂਵਾਲੇ ਬਾਗ, ਜੇ ਚਾਰ ਵਜੇ ਕਾਰਪੋਰੇਸ਼ਨ ਦੀ ਪੌੜੀ ਇਸਤੇਮਾਲ ਕਰੇ ਇੱਕ ਆਦਮੀ ਆ ਕੇ ਪੁਰਜ਼ੋਰ ਕੋਸ਼ਿਸ਼ ਕਰਦਾ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਨੁਕਸਾਨ ਪਹੁੰਚਾਇਆ ਜਾਏ, ਕੋਈ ਕਸਰ ਨਹੀਂ ਉਹਨੇ ਛੱਡੀ। ਉਹ ਰੋਟਰ ਆਇਰਨ ਦਾ ਸਟੈਚੂ ਹੋਣ ਦੇ ਕਾਰਨ ਉਹਨੂੰ ਨੁਕਸਾਨ ਨਹੀਂ ਪਹੁੰਚ ਸਕਿਆ, ਬਟ ਸਟੈਚੂ ਨੂੰ ਨਹੀਂ ਪਹੁੰਚਿਆ, ਬਟ ਸਾਡੇ ਹਿਰਦਿਆਂ ਨੂੰ ਪਹੁੰਚਿਆ। ਹਿੰਦੁਸਤਾਨੀ ਸਾਰਿਆਂ ਦੇ ਸੈਂਟੀਮੈਂਟਸ ਹਰਟ ਹੋਏ ਨੇ। ਤੁਸੀਂ ਵੇਖਿਆ ਸਾਰੀਆਂ ਪਾਰਟੀਆਂ ਨੇ ਕੰਡੈਮ ਕੀਤਾ ਕੇਜਰੀਵਾਲ ਤੋਂ ਇਲਾਵਾ। ਤੋ ਇਸ ਗੱਲ ਕਾਰਨ ਅਸੀਂ ਇੱਥੇ ਆਏ ਹਾਂ। ਸਾਨੂੰ ਪੁਰਜ਼ੋਰ ਉਮੀਦ ਹੈ ਅੱਜ ਕਿ ਜਸਟਿਸ ਹਰਬੰਸ ਲਾਲ ਜੀ ਆਏ ਨੇ, ਫੇਰ ਇਲੈਕਸ਼ਨ ਹੋਏਗੀ ਤੇ ਜੋ ਫੇਰ ਇਲੈਕਸ਼ਨ ਹੋਏਗੀ ਉਹਦਾ ਰਿਜ਼ਲਟ ਨਿਕਲੇਗਾ। ਪਰ ਸਾਨੂੰ ਇਹਨਾਂ ਨੇ ਕੁਝ ਹੱਦ ਤੱਕ ਨੁਕਸਾਨ ਪਹੁੰਚਾਇਆ। ਦੋ ਸਾਡੇ ਸਾਥੀ, ਇੱਕ ਅੱਧਾ ਸਾਡੇ ਨਾਲ ਹੋਰ ਵੀ ਜਿਹੜਾ ਹੈ ਸੀ, ਉਹਦੇ ਵਿੱਚ ਵੀ ਕਮੀ ਆਈ ਹੈ। ਸੋ ਦੋ ਤਿੰਨ ਆਦਮੀ ਇਹ ਜ਼ਰੂਰ ਤੋੜ ਕੇ ਲੈ ਕੇ ਗਏ ਨੇ, ਉਹ ਵੀ ਡਰਾ ਕੇ ਧਮਕਾ। ਤੋ ਫਗਵਾੜੇ ਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ, ਵਿਸ਼ੇਸ਼ ਤੌਰ ਸ਼ਹਿਰ ਵਾਲਿਆਂ ਨੂੰ ਤੇ ਸਾਰੇ ਹਲਕੇ ਨੂੰ, ਇਹਨਾਂ ਦੀ ਗੁੰਡਾਗਰਦੀ ਤੁਹਾਡੇ ਸਾਹਮਣੇ ਤੇ ਪ੍ਰਮਾਤਮਾ ਨੇ ਮਿਹਰ ਕੀਤੀ, ਜਿੱਦਣ ਮੌਕਾ ਆਇਆ ਇਹਨਾਂ ਨੂੰ ਜਿਹੜੇ ਅਫਸਰਾਂ ਨੇ ਤੇ ਜਿਹੜੇ ਸਿਆਸੀ ਲੋਕਾਂ ਨੇ ਇਹ ਸਾਡੇ ਵੀਰਾਂ ਤੇ ਭਰਾਵਾਂ ਨਾਲ ਤੇ ਭੈਣਾਂ ਨਾਲ ਗੁੰਡਾਗਰਦੀ, ਇਹਨਾਂ ਸਾਰਿਆਂ ਨੂੰ ਇਹਦੀ ਕੀਮਤ ਅਦਾ ਕਰਨੀ ਪਏਗੀ। ਮੈਂ ਇੰਨੀ ਗੱਲ।
ਸਭ ਤੋਂ ਪਹਿਲਾਂ ਤਾਂ ਪ੍ਰੈਸ ਵਾਲੇ ਸਾਥੀਆਂ ਦਾ ਧੰਨਵਾਦ ਕਿ ਤੁਸੀਂ ਡੈਮੋਕ੍ਰੇਸੀ ਦਾ ਕਾਫੀ ਲੋਕਾਂ ਨੇ, ਸਾਰਿਆਂ ਨੇ ਨਹੀਂ ਤਾਂ ਕਾਫੀ ਲੋਕਾਂ ਨੇ ਖਿਆਲ ਰੱਖਿਆ। ਨਾਲ ਹੀ ਨਾਲ ਸਾਡੇ ਲੀਡਰ, ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਤੇ ਸਾਰੇ ਕਾਂਗਰਸ ਦੇ ਮੋਢੀ ਆਗੂ ਸਾਹਿਬਾਨ ਅੱਜ ਇੱਥੇ ਆਏ ਹੈ। ਇਲੈਕਸ਼ਨ ਦੀ ਪ੍ਰਕਿਰਿਆ ਹੈ। ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੈਤਿਕਤਾ ਦੇ ਆਧਾਰ ਤੇ ਇਹ ਚੁਣਾਵ ਹਾਰ ਚੁੱਕੀ। ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਨਕਾਰ ਦਿੱਤਾ ਹੈ। ਪਹਿਲੀ ਵਾਰੀ ਹੋਇਆ ਹੈ ਕਿ ਜਿਹਦੀ ਸਰਕਾਰ ਹੋਵੇ ਹਮੇਸ਼ਾ ਉਹਦੇ ਜਿਹੜੀਆਂ ਕੌਂਸਲਸ ਬਣਦੀਆਂ, ਲੇਕਿਨ ਪਹਿਲੀ ਵਾਰੀ ਹੋਇਆ ਜਿੱਥੇ ਦੋ ਸਾਡੀਆਂ ਜਿਹੜੀਆਂ ਮੇਅਰਸ਼ਿਪ ਸੀਗੀਆਂ ਉੱਥੇ ਸਾਡਾ ਕਬਜ਼ਾ ਹੈ, ਇੱਕ ਤਾਂ ਫਗਵਾੜਾ 'ਚ ਔਰ ਦੂਸਰਾ ਅੰਮ੍ਰਿਤਸਰ ਸਾਹਿਬ ਦੇ ਵਿੱਚ।
ਜਿਸ ਪ੍ਰਕਾਰ ਇਹਨਾਂ ਨੇ ਅੰਮ੍ਰਿਤਸਰ ਦੀ ਚੋਣ ਕੀਤੀ, ਉਹ ਦੁਨੀਆ ਨੇ ਦੇਖਿਆ, ਸਾਰਿਆਂ ਨੇ ਜਾਣਿਆ। ਇੱਥੇ ਵੀ ਉਸੇ ਤਰ੍ਹਾਂ ਦੀ ਸੇਮ ਪ੍ਰੈਕਟਿਸ ਹੋ ਰਹੀ ਹੈ। ਅੱਜ ਮੈਂ ਬੇਨਤੀ ਕਰਨਾ ਚਾਹੁੰਦਾ ਕੇਜਰੀਵਾਲ ਸਾਹਿਬ ਨੂੰ ਤੇ ਭਗਵੰਤ ਮਾਨ ਜੀ ਨੂੰ ਕਿ ਕਿਰਪਾ ਕਰਕੇ ਇੱਕ ਤਾਂ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਫੋਟੋ ਤੁਸੀਂ ਲਾਈ ਹੈ, ਸੰਵਿਧਾਨ ਦੇ ਨਿਰਮਾਤਾ ਦੀ, ਉਹਨੂੰ ਦਫ਼ਤਰਾਂ ਦੇ ਵਿੱਚੋਂ ਉਤਾਰ ਦਿਓ। ਭਗਤ ਸਿੰਘ ਦੀ ਫੋਟੋ ਲਾਈ ਹੈ, ਇਸ ਫੋਟੋ ਨੂੰ ਉਤਾਰ ਦਿਓ, ਕਿਉਂਕਿ ਤੁਸੀਂ ਡੈਮੋਕ੍ਰੇਸੀ ਤੇ ਵਿਸ਼ਵਾਸ ਨਹੀਂ ਰੱਖਦੇ। ਤੁਸੀਂ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਤੀਆਂ। ਜੋ ਸੰਵਿਧਾਨ ਕਹਿੰਦਾ ਚੁਣੇ ਹੋਏ ਲੋਕਾਂ ਨੂੰ ਜਿਸ ਪ੍ਰਕਾਰ ਤੁਸੀਂ ਤੰਗ ਪਰੇਸ਼ਾਨ ਕੀਤਾ, ਔਰ ਇੱਥੇ ਰਿਟਾਇਰਡ ਜੱਜ ਦਾ ਲੱਗਣਾ ਇਹ ਆਮ ਆਦਮੀ ਪਾਰਟੀ ਦੀ ਹਾਰ ਹੈ ਔਰ ਭਗਵੰਤ ਸਿੰਘ ਮਾਨ ਦੀ ਮੁੱਖ ਮੰਤਰੀ ਦੀ ਹਾਰ ਹੈ ਤੇ ਗੁੰਡਾਗਰਦੀ ਦੀ ਹਾਰ ਹੈ। ਇਹ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਤੇ ਤੇ ਮੁੱਖ ਮੰਤਰੀ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਹੈ ਕਿ ਅੱਜ ਸਾਰਾ ਫਗਵਾੜਾ ਦੇਖ ਰਿਹਾ ਹੈ, ਸਾਰਾ ਪੰਜਾਬ ਦੇਖ ਰਿਹਾ ਹੈ ਕਿ ਰਿਟਾਇਰ ਜੱਜ ਨੂੰ ਆ ਕੇ ਇੱਥੇ ਚੁਣਾਵ ਕਰਵਾਉਣੀ ਪਈ, ਚੋਣ ਕਰਾਉਣੀ ਪਈ। ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਇਹ ਜਿਹੜਾ ਨੰਗਾ ਨਾਚ ਹੋ ਰਿਹਾ ਸਾਰੀ ਦੁਨੀਆ ਦੇਖ ਰਹੀ ਹੈ। ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਇੱਕ ਤਾਂ ਜੋ ਪ੍ਰਤਾਪ ਸਿੰਘ ਬਾਜਵਾ ਸਾਹਿਬ ਹੋਰਾਂ ਨੇ ਕਿਹਾ, ਇੱਥੋਂ ਦਾ ਐਸਐਸਪੀ ਗੌਰਵ ਤੁਰਾ ਐਸਾ ਐਸਐਸਪੀ ਹੈ, ਉਹੀ ਐਸਐਸਪੀ ਹੈ ਜਿਹਦੀ ਦੇਖ ਰੇਖ ਦੇ ਵਿੱਚ ਮੂਸੇ ਵਾਲੇ ਦਾ ਮਰਡਰ ਹੋਇਆ। ਮੂਸੇ ਵਾਲੇ ਦਾ ਮਰਡਰ, ਇਹ ਉਦੋਂ ਐਸਐਸਪੀ ਸੀ ਉਹ। ਫਿਰ ਇਹਨੇ ਤਰਨ ਤਾਰਨ ਦੀ ਜਿਹੜੇ ਚੁਣਾਵ ਸੀ ਉੱਥੇ ਕੌਂਸਲ ਦੇ ਚੁਣਾਵ ਲੁਟੇ ਲੁਟਾਏ, ਜਿਹੜੀਆਂ ਸਾਡੇ ਹਲਕੇ ਸੀ ਸੁਖਪਾਲ ਸਿੰਘ ਭੁੱਲਰ ਹਰਾਂ। ਤੇ ਹੁਣ ਇੱਥੇ ਆ ਕੇ ਜੋ ਕੰਮ ਕੀਤਾ, ਇੱਕ ਹੈਗਾ ਭਾਰਤ ਭੂਸ਼ਣ ਜਿਹੜਾ ਡੀਐਸਪੀ ਸਾਹਿਬ, ਇੱਕ ਅਮਨ ਅਮਨ ਕੋਈ ਅਮਨ ਅਮਨ ਨਾਹਰ। ਲੋ ਤਿੰਨੇ ਜਾਣੇ ਇੱਕ ਗੱਲ ਯਾਦ ਰੱਖਿਓ, ਸਾਡੇ ਕੋਲੇ ਲਾਲ ਡਾਇਰੀ ਤਾਂ ਹੈ ਨਹੀਂ, ਪਰ ਅਸੀਂ ਦੋਨਾਂ ਜਾਣਿਆਂ ਨੇ ਇਹਨਾਂ ਤਿੰਨਾਂ ਦਾ ਦਿਮਾਗ ਜ਼ਰੂਰ ਆਪਦੇ ਦਿਮਾਗ ਦੇ ਵਿੱਚ ਇਹਨਾਂ ਦਾ ਨਾਂ ਫਿੱਟ ਕਰਨਾ। ਔਰ ਇੱਕ ਗੱਲ ਹੈ, ਜਿੰਨੇ ਗੇੜੇ ਸਾਡੇ ਕਾਉਂਸਲਰਾਂ ਦੇ ਘਰੇ ਮਾਰੇ ਇਸ ਐਸਐਚਓ ਨੇ, ਡੀਐਸਪੀ ਨੇ, ਓਨੇ ਗੇੜੇ ਹੱਥ ਜੜਾ ਕੇ ਜੇ ਇਹਨਾਂ ਹੀ ਕਾਉਂਸਲਰਾਂ ਤੋਂ ਚਾਰ ਗੇੜੇ ਵੱਧ ਘਰੇ ਨਾ ਮਰਾਏ ਕਿ ਮਾਫ ਕਰ ਦਿਓ, ਤਾਂ ਫਿਰ ਸਮਝ ਲਿਓ ਵੀ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸਰਕਾਰ ਦੇ ਵਿੱਚ ਹੈ ਹੀ ਨਹੀਂ ਹੈ। ਸੋ ਬਾਬਾ ਸੁੱਖ ਰੱਖੇ, ਜਿਸ ਪ੍ਰਕਾਰ ਦੀ ਜ਼ਾਸਤੀ ਗੁੰਡਾਗਰਦੀ ਇਹਨਾਂ ਨੇ ਕੀਤੀ ਹੈ, ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ। ਔਰ ਅੱਜ ਮੈਨੂੰ ਪੂਰਨ ਉਮੀਦ ਹੈ ਕਿ ਅੱਜ ਅੰਦਰੋਂ ਚੜ੍ਹਦੀ ਕਲਾ ਵਾਲਾ ਸੁਨੇਹਾ ਆਏਗਾ। ਅੱਜ ਮੈਂ ਪਾਰਲੀਮੈਂਟ ਛੱਡ ਕੇ ਆਇਆ, ਬਜਟ ਸਪੀਚ ਸੀ, ਇਸ ਕਰਕੇ ਸਾਹਿਬ ਦੇ ਛੱਤੀ ਹੋਰ ਜਿਵੇਂ ਅੱਜ ਦਿੱਲੀ ਦੇ ਆਬਜ਼ਰਵਰ ਨੇ, ਅਸੀਂ ਉੱਥੋਂ ਛੱਡ ਕੇ ਆਏ ਇਸ ਕਰਕੇ ਕਿ ਅੱਜ ਪਤਾ ਨਹੀਂ ਇਹਨਾਂ ਨੇ ਹੋਰ ਕੀ ਚੰਦ ਚੜਾਉਣਾ। ਸੋ ਤਿੰਨ ਬੰਦਿਆਂ ਤੇ ਸਾਡੇ ਕਾਉਂਸਲਰਾਂ ਤੇ ਪਰਚੇ ਦਿੱਤੇ ਹੈ। ਯਾਦ ਰੱਖਿਓ ਤੁਰਾ ਸਾਹਿਬ, ਹੁਣ ਤਿੰਨਾਂ ਤੇ ਨਹੀਂ, ਛੱਬੀਆਂ ਸਤਾਈਆਂ ਤੇ ਕਰਦੇ।
ਪਰ ਇਹ ਸਾਨੂੰ ਪਰ ਉਨੇ ਹੀ ਤੁਹਾਡੇ ਤੇ ਹੋਣੇ, ਇਹ ਗੱਲ ਯਾਦ ਰੱਖੋ। ਇਹ ਮਤ ਸਮਝਿਓ ਕਿ ਜਿਹਦੇ ਮੋਢੇ ਤੇ ਸ਼ੇਰ ਲੱਗਿਆ ਉਹਦੇ ਤੇ ਪਰਚਾ ਨਹੀਂ ਹੋ ਸਕਦਾ। ਉਹਦੇ ਤੇ ਵੀ ਪਰਚਾ ਹੋ ਸਕਦਾ, ਉਹ ਡਿਸਮਿਸ ਵੀ ਹੋ ਸਕਦਾ। ਇਹ ਗੱਲ ਯਾਦ ਰੱਖੋ। ਬਸ ਇੰਨਾ ਹੀ ਕਹਿਣਾ ਹੈ, ਬਾਬਾ ਸੁੱਖ ਰੱਖੇ। ਮੈਂ ਤੇ ਬਾਜਵਾ ਸਾਹਿਬ ਆਏ ਹਾਂ ਔਰ ਮੈਨੂੰ ਲੱਗਦਾ ਅੱਜ ਚੜ੍ਹਦੀ ਕਲਾ ਵਾਲਾ ਸੁਨੇਹਾ ਜਿਹੜਾ ਉਹ ਸਾਡੇ ਸਾਨੂੰ ਸੁਣਨ ਨੂੰ ਮਿਲੇ।